ਜੀ ਜੀਰਾ ਸਾਹਿਬ, ਕੀ ਕਹੋਗੇ, ਲਗਾਤਾਰ ਜਿਹੜੀਆਂ ਮੀਟਿੰਗਾਂ ਦਾ ਸਿਲਸਿਲਾ ਜਾਰੀ ਹੈ, ਕਿੱਦਾਂ ਦਾ ਲੋਕਾਂ ਨੂੰ ਪਿਆਰ ਮਿਲ ਰਿਹਾ ਜੀ?
ਗੱਲ ਇਹ ਹੈ ਕਿ ਪਹਿਲਾਂ ਤਾਂ ਪਿਆਰ ਭਰੀ ਫਤਿਹ ਬੁਲਾਉਣਾ, ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਜਿੱਥੇ ਜਾਣਾ, ਗੁਰੂ ਸਾਹਿਬ ਦੀ ਇੰਨੀ ਕਿਰਪਾ ਹੈ ਕਿ ਲੋੜ ਤੋਂ ਵੱਧ ਪਿਆਰ ਮਿਲ ਰਿਹਾ ਔਰ ਇੰਨਾ ਭਾਰੀ ਉਤਸ਼ਾਹ ਹੈ ਵਰਕਰਾਂ ਦੇ ਵਿੱਚ। ਔਰ ਮੈਨੂੰ ਨਹੀਂ ਲੱਗਦਾ ਕਿ ਕਿਸੇ ਪਿੰਡ ਅਜੇ ਤੱਕ ਮੈਨੂੰ ਜਾਣ ਦੀ ਲੋੜ ਪਈ ਹੋਵੇ ਕਿ ਆਹ ਬੰਦਾ ਗੁੱਸੇ ਆ ਤੇ ਆਪਾਂ ਇਹਨੂੰ ਮਨਾਉਣਾ। ਔਰ ਜਦੋਂ ਦੀ ਟਿਕਟ ਅਨਾਉਂਸ ਹੋਈ ਹੈ, ਔਰ ਮੈਂ ਇੱਕ ਚੀਜ਼ ਵੇਖੀ ਹੈ ਕਿ ਵਾਕਈ ਸੀਟ ਵੀ ਪੰਥਕ ਆ ਔਰ ਇੱਥੋਂ ਦੇ ਜਿਹੜੇ ਲੋਕ ਆ ਉਹ ਵੀ ਗੁਰੂ ਨੂੰ ਮੰਨਣ ਵਾਲੇ ਆ। ਔਰ ਗੱਲ ਇਹ ਹੈ ਕਿ ਜਦੋਂ ਸਾਰੇ ਲੀਡਰਾਂ ਨੇ ਫੈਸਲਾ ਕੀਤਾ ਕਿ ਟਿਕਟ ਜੀਰੇ ਨੂੰ ਦਿੱਤੀ ਜਾਵੇ, ਔਰ ਜਿਸ ਦਿਨ ਸ਼ਾਮ ਨੂੰ ਟਿਕਟ ਮਿਲਦੀ, ਅਗਲੇ ਦਿਨ ਸਾਰੀ ਲੀਡਰਸ਼ਿਪ ਜਿਹੜੀ ਹੈ ਉਹ ਮੇਰੇ ਨਾਲ ਦਰਬਾਰ ਸਾਹਿਬ ਨਤਮਸਤਕ ਹੁੰਦੀ ਹੈ। ਔਰ ਉਸ ਤੋਂ ਬਾਅਦ ਜਦੋਂ ਹੁਣ ਪਿੰਡਾਂ ਦੇ ਵਿੱਚ ਮੀਟਿੰਗਾਂ ਸ਼ੁਰੂ ਕੀਤੀਆਂ ਨੇ, ਕੱਲ੍ਹ ਮੈਂ ਜੰਡਿਆਲੇ ਗੁਰੂ ਸੀ, ਕੱਲ੍ਹ ਉੱਥੇ ਵੀ 31 ਪਿੰਡਾਂ 'ਚ ਗਿਆ, ਬਹੁਤ ਭਾਰੀ ਹੰਗਾਰਾ ਮਿਲਿਆ। ਔਰ ਇੱਕ ਚੀਜ਼ ਵੇਖਣ ਨੂੰ ਮਿਲੀ ਹੈ ਕਿ ਜਿਹੜੇ ਲੋਕ ਨੇ ਉਹ ਹੁਣ ਸਿਆਣੇ ਹੋ ਗਏ ਆ, ਉਹਨਾਂ ਨੂੰ ਪਤਾ ਲੱਗ ਗਿਆ ਕਿ ਸਾਨੂੰ ਝੂਠ ਬੋਲ ਕੇ ਵੋਟਾਂ ਲੈਂਦੇ ਆ। ਔਰ ਕਿਉਂਕਿ ਮੈਂ ਪਿੰਡ ਪਿੰਡ ਗਿਆ, ਜਿਵੇਂ ਲੋਕਾਂ ਦੇ ਜਿਹੜੇ ਦਾਣੇ ਸੀਗੇ, ਕਣਕ ਸੀ, ਉਹ 30 ਕਿਲੋ ਮਿਲਦੀ ਸੀ, ਹੁਣ 5 ਕਿਲੋ ਕਰਤੀ। ਉਸ ਤੋਂ ਬਾਅਦ ਦੇ ਵਿੱਚ ਕਿਸੇ ਦੇ ਮਕਾਨ ਦੇ ਪੈਸੇ ਨਹੀਂ ਆਏ। ਪੈਨਸ਼ਨ 2500 ਕਿਹਾ ਸੀ, ਉਹ ਸਾਡੇ ਵਾਲਾ ਹੀ 1500 ਚੱਲੀ ਜਾਂਦਾ। ਠੀਕ ਹੈ, ਇਹੋ ਜਿਹੀਆਂ ਕਈ ਚੀਜ਼ਾਂ ਨੇ ਕਿ ਜਿਨ੍ਹਾਂ ਬਾਰੇ ਲੋਕ ਜਾਗਰੂਕ ਹੋ ਚੁੱਕੇ ਨੇ। ਜਿਹੜੇ ਲੋਕ ਇਹ ਗੱਲ ਕਹਿੰਦੇ ਕਿ ਸਾਨੂੰ ਝੂਠ ਮਾਰ ਕੇ, ਅੱਜ ਇੱਕ ਮੈਂ ਪਿੰਡੋਂ ਆਇਆ ਵਾਂ, ਮੁੰਡੀ ਛੁਰੀਮਾਰ, ਉੱਥੋਂ ਦੇ ਮੈਨੂੰ ਉਹਨਾਂ ਨੇ ਇੱਕ ਚਿੱਠੀ ਵੀ ਦਿੱਤੀ ਹੈ। 1 ਲੱਖ ਰੁਪਈਆ ਉਸ ਬੰਦੇ ਦਾ ਬਿੱਲ ਆਇਆ, 1 ਲੱਖ ਰੁਪਈਆ ਬਿੱਲ ਆਇਆ, ਉਹਦਾ ਮੀਟਰ ਵੀ ਲਾਹ ਕੇ ਲੈ ਗਏ। ਔਰ ਇਹ ਭਗਵੰਤ ਮਾਨ ਜੀ ਕਹਿੰਦੇ ਕਿ ਗਰੀਬਾਂ ਦੀ ਜਿਹੜੀ ਬਿਜਲੀ ਮੁਫਤ ਆ। ਮੈਂ ਉਹਨੂੰ ਕਿਹਾ ਤੇਰੇ ਘਰੇ ਏਸੀ? ਉਹ ਕਹਿੰਦਾ ਜੀ 2 ਕਮਰੇ ਆ, ਉਹ ਵੀ ਕੱਚੇ, ਪੱਖਾ ਲੱਗਾ, ਕੋਈ ਏਸੀ ਨਹੀਂ, ਕੋਈ ਕੂਲਰ ਨਹੀਂ। ਪਹਿਲੀ ਗੱਲ ਤਾਂ ਉਹਨੇ ਮੈਨੂੰ ਪੁੱਛਿਆ ਕਿ ਉਹ ਏਸੀ ਤੁਸੀਂ ਕਿਹਨੂੰ ਕਹਿੰਦੇ ਹੋ ਜੀ, ਕੀ ਹਵਾ ਵਾਲਾ ਜਾਂ ਠੰਡ ਵਾਲਾ? ਮੈਂ ਕਿਹਾ ਜਿਹੜਾ ਠੰਡ ਵਾਲਾ ਹੁੰਦਾ। ਮੈਂ ਕਿਹਾ ਜਿਹੜੇ ਬੰਦੇ ਨੂੰ ਇਹ ਨਹੀਂ ਪਤਾ ਕਿ ਏਸੀ ਕੀ ਹੁੰਦਾ ਤੇ ਉਹਨੂੰ ਲੱਖ ਰੁਪਈਆ ਬਿੱਲ ਆ ਗਿਆ। ਇਹ ਕਹਿੰਦੇ ਸੀਗੇ ਕਿ ਜ਼ੀਰੋ ਬਿੱਲ ਆਇਆ ਕਰੋ, ਦੱਸੋ ਕਿੱਧਰ ਦਾ ਜ਼ੀਰੋ ਬਿੱਲ? ਅੱਜ ਤੁਸੀਂ ਵੇਖਿਓ ਹੌਲੀ ਹੌਲੀ ਹਾਲਾਤ ਕੀ ਬਣਦੇ ਆ। ਅੱਜ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ, ਕੱਲ੍ਹ ਜੰਡਿਆਲੇ 'ਚ ਜਦੋਂ ਮੈਂ ਗਿਆ ਉੱਥੇ ਲੋਕਾਂ ਨੇ ਇੱਕੋ ਗੱਲ ਕਹੀ ਕਿ ਸਾਨੂੰ ਕੁਛ ਨਹੀਂ ਚਾਹੀਦਾ, ਸਾਨੂੰ ਅਮਨ ਤੇ ਸ਼ਾਂਤੀ ਚਾਹੀਦੀ। ਕੱਲ੍ਹ ਰਾਤ ਹੀ ਕਿਤੇ ਪਰਸੋਂ ਰਾਤ ਉੱਥੇ ਫਰੌਤੀ ਮੰਗੀ ਗਈ ਔਰ ਜੇ ਉਹਨਾਂ ਫਰੌਤੀ ਨਹੀਂ ਦਿੱਤੀ ਤੇ ਉਹਨਾਂ ਦੇ ਸ਼ਟਰ 'ਚ ਗੋਲੀਆਂ ਮਾਰੀਆਂ ਗਈਆਂ। ਇੰਨੇ ਮਾੜੇ ਹਾਲਾਤ ਆ। ਇੱਕ ਇਕੱਲੀ ਕਾਂਗਰਸ ਪਾਰਟੀ ਆ ਜਿਹੜੀ ਸਾਰੇ ਹਰ ਇੱਕ ਵਰਗ ਨੂੰ ਨਾਲ ਲੈ ਕੇ ਚੱਲ ਰਹੀ ਹੈ, ਜਿਹੜੀ ਹਰ ਇੱਕ ਲਈ ਜਿਹੜਾ ਕਿ ਉਹ ਇਸ ਗੱਲ ਦੀ ਜ਼ਿੰਮੇਵਾਰੀ ਚੁੱਕਦੀ ਹੈ ਕਿ ਅਸੀਂ ਤੁਹਾਡਾ ਹਰ ਕੰਮ ਦਾ ਜਿਹੜਾ ਹਰ ਜਿਹੜਾ ਤੁਹਾਡਾ ਹੋਣ ਵਾਲਾ ਕੰਮ ਅਸੀਂ ਕਰਾ ਕੇ ਦਿਆਂਗੇ।
ਜਿਹੜਾ ਸਰ ਨਸ਼ੇ ਦੀ ਗੱਲ ਕਰ ਲਈਏ ਤਾਂ aam aadmi party ਕਹਿੰਦੀ ਕੁਛ ਹੀ ਦਿਨਾਂ ਦੇ ਵਿੱਚ ਅਸੀਂ ਨਸ਼ਾ ਖਤਮ ਕਰ ਦਾਂਗੇ, ਤੇ ਨਸ਼ਾ ਜਿਹੜਾ ਇਹ ਜੇ ਲੋਕਾਂ ਦੀ ਸੁਣੀਏ ਤਾਂ ਉਹ ਕਹਿੰਦੇ ਵੀ ਅੱਗੇ ਨੂੰ ਵੀ ਵੱਧ ਗਿਆ।
ਨਹੀਂ, ਉਹਨਾਂ ਕੋਸ਼ਿਸ਼ ਤਾਂ ਬੜੀ ਕੀਤੀ ਹੈ ਪੀ ਪੀ ਕੇ ਖਤਮ ਕਰੀਏ, ਪਰ ਹੋਇਆ ਨਹੀਂ ਉਹਨਾਂ ਤੋਂ। ਮੈਂ ਇਸੇ ਕਰਕੇ ਇਲੈਕਸ਼ਨ ਕਮਿਸ਼ਨ ਨੂੰ ਚਿੱਠੀ ਲਿਖੀ ਹੈ ਕਿ ਜਿਹੜੇ ਐਮਪੀ ਦਾ ਇਲੈਕਸ਼ਨ ਲੜ ਰਹੇ ਆ, ਜਿੱਦਣ ਉਹਨਾਂ ਨੂੰ 14 ਤੱਕ ਤਾਂ ਕਾਗਜ਼ ਹੀ ਭਰਨੇ ਨੇ, ਜਦੋਂ ਚੋਣ ਨਿਸ਼ਾਨ ਅਲਾਟ ਕਰਨਾ ਹੈ ਉਦੋਂ ਪਹਿਲਾਂ ਪਹਿਲਾਂ ਡੋਪ ਟੈਸਟ ਉਹਨਾਂ ਦਾ ਹੋਣਾ ਚਾਹੀਦਾ, ਪਤਾ ਲੱਗੇ ਲੋਕਾਂ ਨੂੰ ਕਿ ਜਿਹਨੂੰ ਅਸੀਂ ਵੋਟਾਂ ਪਾਉਣੀਆਂ ਇਹ ਨਸ਼ੇੜੀ ਹੈ ਜਾਂ ਕੀ ਹੈ। ਕਿਉਂਕਿ ਮੈਨੂੰ ਨਹੀਂ ਪਤਾ ਕਿ ਮੈਨੂੰ ਤਾਂ ਲੋਕਾਂ ਨੇ ਦੱਸਿਆ ਕਿ ਜਿਹੜਾ ਪੱਟੀ ਵਾਲਾ ਠੀਕ ਹੈ, ਜਿਹੜਾ ਸਾਡੇ ਸਵਰਨਕਾਰ ਭਰਾਵਾਂ ਨੂੰ, ਜਿਹੜਾ ਭਾਈ ਲਾਲੋ ਦੇ ਵਾਰਸਾਂ ਨੂੰ ਮਾੜਾ ਬੋਲਦਾ, ਉਹ ਕਹਿੰਦੇ ਜੀ ਇਹਦਾ ਨਹੀਂ ਕਸੂਰ, ਇਹ ਨਾ ਚਿੱਟੇ ਨਾਲ ਰੱਜਿਆ ਹੁੰਦਾ। ਤੇ ਮੈਂ ਕਹਿੰਦਾ ਜੇ ਲੀਡਰ ਹੀ ਚਿੱਟਾ ਪੀਂਦੇ ਆ ਤੇ ਫਿਰ ਦੱਸੋ ਪੰਜਾਬ ਦਾ ਕਿਵੇਂ ਸੁਧਾਰ ਹੋਊਗਾ? ਇਸ ਕਰਕੇ ਡੋਪ ਟੈਸਟ ਹੋਣਾ ਚਾਹੀਦਾ ਜਿਹੜਾ ਵੀ ਇਲੈਕਸ਼ਨ ਲੜਦਾ।
ਆਪ ਸੁਪਰੀਮੋ ਦੀ ਗੱਲ ਕਰੀਏ ਤਾਂ ਆ ਜਿਹੜੇ ਵਲੰਟੀਅਰ ਇਹਨਾਂ ਦੇ ਆਗੂ, ਉਹ ਕਹਿੰਦੇ ਵੀ ਸਾਡਾ ਲੀਡਰ ਜਿਹੜਾ ਬਹੁਤ ਇਮਾਨਦਾਰ ਹੈ, ਦੂਜੇ ਪਾਸੇ ਈਡੀ ਦੀ ਕਾਰਵਾਈ ਦਾ ਸਾਹਮਣਾ ਕਰ ਰਿਹਾ।
ਬਾਈ ਜੀ, ਇਮਾਨਦਾਰੀ ਤਾਂ ਇਹਨਾਂ ਦੀ ਦਿਸੀ ਜਾਂਦੀ ਹੈ, ਉਹ ਤਾਂ ਚੈਨਲ ਵਾਲੇ ਵੀ ਵਿਖਾਈ ਜਾਂਦੇ। ਹਾਂ, ਇਮਾਨਦਾਰੀ ਇਹਨਾਂ ਦੀ ਤੁਹਾਡੇ ਨਾਲ ਵੀ ਬੜੀ ਹੈ। ਤੁਸੀਂ ਮੈਂ ਹੁਣ ਮਾੜੇ ਜਿਹਾ ਸਖਤ ਜਿਹਾ ਬਿਆਨ ਦਿੱਤਾ ਤੇ ਪਹਿਲੀ ਗੱਲ ਤੁਹਾਨੂੰ ਫੋਨ ਆ ਜਾਣਾ ਕਿਸੇ ਦਾ ਕਿ ਬਈ ਚਲਾਉਣਾ ਨਹੀਂ, ਪਰ ਤੁਸੀਂ ਜਿਗਰੇ ਵਾਲੇ ਹੋਏ ਚਲਾਤਾ। ਉਹ ਸਾਡੇ ਇੱਕ ਉੱਥੇ ਹਰਪਾਲ ਆ ਮੁੰਡਾ ਅਕਾਲ ਚੈਨਲ ਵਾਲੇ, ਠੀਕ ਹੈ, ਉਹਨਾਂ ਨੇ ਮੇਰੇ ਦੋ ਚਾਰ ਬਿਆਨ ਚਲਾਤੇ, ਉਹਦੇ ਵਿਚਾਰੇ ਤੇ 307 ਦਾ ਪਰਚਾ ਦੇਤਾ। ਇਸ ਕਰਕੇ ਇਹ ਹੈ ਕਿ ਇੰਨੇ ਕੁ ਇਮਾਨਦਾਰ ਨੇ, ਇਹ ਕਹਿੰਦੇ ਕਿ ਸਾਡੀ ਇਮਾਨਦਾਰੀ ਬਾਰੇ ਕੋਈ ਦੱਸੇ ਨਾ, ਔਰ ਬੱਚਾ ਬੱਚਾ ਜਾਣਦਾ ਹੈ ਕਿੰਨੇ ਕੁ ਇਮਾਨਦਾਰ ਨੇ। ਮੈਂ ਇਹ ਪੁੱਛਣਾ ਚਾਹੁੰਦਾ ਕਿ ਇਹਨਾਂ ਸਾਰਿਆਂ ਕੋਲ ਨਾ ਪਹਿਲਾਂ ਦੂਜੇ ਫੋਨ ਹੁੰਦੇ ਸੀਗੇ ਜਿਹੜੇ 1100, ਹੁਣ ਇਹ ਸਾਰਿਆਂ ਕੋਲ ਦੋ ਦੋ ਐਪਲ ਦੇ ਫੋਨ ਆ, ਦੱਸੋ ਕਿੱਥੋਂ ਆ ਗਏ ਵੀ ਐਡੇ ਇਮਾਨਦਾਰ ਨੇ?